ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਕਲੇਰ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ। ਫਰੀਦਕੋਟ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਜਿਹੜਾ ਹਾਈਵੇ ਜਾਂਦਾ, ਉਸ ਹਾਈਵੇ ਦੇ ਉੱਤੇ ਇਹ ਪਿੰਡ ਆਉਂਦਾ ਹੈ। ਇਹਦੇ ਨੇੜੇ ਚੰਦਬਾਜਾ, ਦੂਜੇ ਪਾਸੇ ਟਹਿਣਾ ਪਿੰਡ ਇਹਦੇ ਨੇੜੇ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਹਾਂ ਦੱਸੋ, ਬਾਈ ਜੀ ਹੋਰੀ ਪਸ਼ੂ ਪਾਲਣ ਦਾ ਕੰਮ ਕਰਦੇ ਆ। ਇਹਨਾਂ ਕੋਲ ਪਹਿਲਾਂ ਤੋਂ ਹੀ ਘਰ ਦੇ ਵਿੱਚ ਬਹੁਤ ਸਾਰੇ ਪਸ਼ੂ ਰੱਖੇ ਹੋਏ ਆ, ਗਾਵਾਂ, ਮੱਝਾਂ। ਇਸ ਸਾਈਡ ਤੇ ਤੁਸੀਂ ਦੇਖੋਗੇ, ਮੈਂ ਚਾਦਰਾਂ ਦੇ ਥੱਲੇ ਇਹ ਜਿਹੜੀ ਵੀਡੀਓ ਬਣਾ ਰਿਹਾ, ਮਤਲਬ ਇਸ ਤਰ੍ਹਾਂ ਬਾਈ ਹੋਰਾਂ ਨੇ ਚਾਦਰਾਂ ਪਾਈਆਂ ਹੋਈਆਂ ਤੇ ਪਿੰਡ ਦੇ ਵਿੱਚ ਘਰ ਹੈ, ਉਹਦੇ ਕਰਕੇ ਬਾਹਰ ਖੁੱਲੀ ਜਗ੍ਹਾ ਸਾਡੇ ਕੋਲ ਘੱਟ ਹੈ।
ਇੱਧਰ ਹੋ ਜਾ।
ਇੱਕ ਬਾਹਰ ਬਾਰਿਸ਼ ਹੋ ਰਹੀ ਹੈ, ਮੀਂਹ ਅੱਜ ਪਈ ਜਾਂਦਾ। ਤੁਹਾਨੂੰ ਇੱਕ ਮੱਝ ਦਿਖਾਉਣੀ ਆ, ਸਾਹਮਣੇ ਤੁਸੀਂ ਇਸ ਮੱਝ ਨੂੰ ਦੇਖ ਰਹੇ ਹੋ। ਇਹਦੀ ਆਪਾਂ ਡਿਟੇਲ ਬਾਈ ਤੋਂ ਪੁੱਛਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਪਸੰਦ ਜਿਹਨੂੰ ਆਜੂ, ਉਹਦਾ ਹੱਕ ਆ ਵੀ ਉਹ ਆ ਕੇ ਤਸੱਲੀ ਕਰੇ। ਨੰਬਰ ਸਕਰੀਨ ਉੱਤੇ ਚੱਲੂਗਾ ਤੇ ਤਸੱਲੀ ਤੁਸੀਂ ਇੱਥੇ ਆ ਕੇ ਕਰ ਲੈਣੀ ਹੈ। ਆਓ ਇਹਦੀ ਡਿਟੇਲ ਬਾਈ ਤੋਂ ਪੁੱਛੀਏ, ਫਿਰ ਇਹਨੂੰ ਖੋਲਾਂਗੇ। ਥੋੜਾ ਦੂਜੇ ਪਸ਼ੂਆਂ ਤੋਂ ਬਾਹਰ ਵੱਖਰੀ ਬੰਨ੍ਹ ਲਈ ਕਰਕੇ, ਉਹਦੇ ਕਰਕੇ ਥੋੜਾ ਮੱਝ ਡਰਨ ਲੱਗ ਗਈ। ਬਾਕੀ ਪਸ਼ੂ ਜਿਹੜੇ ਉਹ ਇਸ ਸਾਈਡ ਤੇ ਬੱਧੇ ਹੋਏ, ਥੋੜੇ ਦੂਰ ਹੈ ਇਹਦੇ ਤੋਂ। ਨਵੇਕਲੀ ਜੀ ਬੰਨੀ ਕਰਕੇ ਥੋੜਾ ਜਿਹਾ ਘਬਰਾਉਂਦੀ ਹੈ। ਆਓ ਡਿਟੇਲ ਵੀਰ ਤੋਂ ਪੁੱਛਦੇ। ਬਾਈ ਸਤਿ ਸ਼੍ਰੀ ਅਕਾਲ, ਨਾਮ ਆਪਣਾ ਦੱਸ ਦਿਓ ਬਾਈ।
ਸਤਿ ਸ਼੍ਰੀ ਅਕਾਲ ਜੀ। ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਬਾਈ, ਅੱਜ ਆਪਾਂ ਜਿਹੜੀ ਮੱਝ ਦੀ ਵੀਡੀਓ ਬਣਾ ਰਹੇ ਹਾਂ, ਘਰ ਦੀ ਆਪਣੀ ਇਹ?
ਹਾਂਜੀ ਹਾਂਜੀ ਹਾਂਜੀ, ਘਰ ਦੀ ਹੈ।
ਥੋੜਾ ਡਰੀ ਜੇ ਜਾਂਦੀ ਅੱਜ,
ਇਹ ਨਾ ਪਸ਼ੂ ਇਹਦਾ ਮਤਲਬ ਪਰਲੇ ਪਾਸੇ ਬੰਨੀ ਦੀ, ਅੱਜ ਥੋੜਾ ਜਿਹਾ ਇੱਧਰ ਲਿਆਂਦਾ ਸਾਈਡ ਤੇ, ਤੇ ਉਹਦੇ ਕਰਕੇ ਕਰਦੀ ਹੈ।
ਅੱਛਾ ਜਗ੍ਹਾ ਇਹਦੀ ਬਦਲ ਗਈ ਤਾਂ ਘਬਰਾਈ ਜਾਂਦੀ ਹੈ।
ਹਾਂਜੀ ਹਾਂਜੀ, ਜਗ੍ਹਾ ਬਦਲ ਗਈ ਇਹਦੀ। ਹਾਂਜੀ ਹਾਂਜੀ।
ਅੱਛਾ ਬਾਈ, ਸੂਆ ਕਿੰਨਵਾਂ ਸੂਣਾ ਹੈ?
ਸੂਆ ਤੀਜਾ ਜੀ।
ਤੀਜਾ ਸੂਆ ਸੂਣਾ।
ਹਾਂਜੀ ਹਾਂਜੀ।
ਦੂਜੇ ਸੂਏ ਦਾ ਦੁੱਧ ਕਿੰਨਾ ਕਰਿਆ?
ਪੰਦਰਾਂ ਕਿਲੋ ਦਿੱਤਾ ਜੀ।
ਪੰਦਰਾਂ ਕਿਲੋ ਦੂਜੇ ਸੂਏ ਨੇ ਦੁੱਧ ਦਿੱਤਾ ਹੈ।
ਹਾਂਜੀ ਹਾਂਜੀ।
ਵੈਸੇ ਮੈਂ ਪਹਿਲਾਂ ਤੋਂ ਤੈਨੂੰ ਮਿਲਦਾ ਰਿਹਾ, ਸੀਮਨ ਦੀ ਡਿਟੇਲ ਇਹਦੀ ਵੀ ਹੈ ਕੋਈ ਸਾਂਭੀ ਵੀ ਹੈ ਕਿ ਨਹੀਂ?
ਹਾਂਜੀ ਹਾਂਜੀ, ਇਹ ਬੀ ਵਨ ਤਿੰਨ ਸੌ ਤੀਹ ਦੀ ਹੈ ਜੀ।
ਕਿਹੜੇ ਬੀ ਵਨ ਤਿੰਨ ਸੌ ਤੀਹ ਦੀ ਆਪ ਹੈ। ਹੁਣ ਗੱਭਣ ਕਿਹੜੇ ਤੋਂ?
ਹਾਂਜੀ ਹਾਂਜੀ। ਇਹ ਆਪਣਾ ਐਲ ਡੀ ਐਫ ਦਾ ਜੀ, ਕੋਹਿਨੂਰ ਤੋਂ।
Kohinoor L D F Lakshmi dairy farm ਵਾਲੇ, ਉਹਦੇ ਤੋਂ ਇਹ ਗੱਭਣ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਕਿੰਨੇ ਕੁ ਦਿਨ ਲੈ ਜੂ ਬਾਈ ਸੂਣ ਚ?
ਬਸ ਦੋ ਤਿੰਨ ਦਿਨ ਕੱਢ ਜੂ।
ਦੋ ਤਿੰਨ ਦਿਨ ਲਓ, ਠੀਕ ਹੈ।
ਹਾਂਜੀ।
ਰੇਟ ਇਹਦਾ?
ਰੇਟ ਬਾਈ ਫੋਨ ਤੇ ਹੋਊਗਾ।
ਰੇਟ ਫੋਨ ਤੇ ਹੀ ਰਹੂਗਾ, ਠੀਕ ਹੈ ਦੋਸਤੋ, ਰੇਟ ਇਹਦਾ ਫੋਨ ਤੇ ਰਹਿਣਾ।
ਹਾਂਜੀ ਹਾਂਜੀ।
ਸੂਆ ਇਹਨੇ ਤੀਜਾ ਸੂਣਾ ਹੈ, ਬੀ ਵਨ ਤਿੰਨ ਸੌ ਤੀਹ ਦੀ ਧੀ ਹੈ। ਜਿੰਨੀਆਂ ਵੀ ਮੱਝਾਂ ਇਸ ਟਾਈਮ ਘਰੇ ਵੀਰ ਕੋਲ ਹੈਗੀਆਂ, ਕੋਈ ਵੀ ਭਰਾ ਆਊਗਾ ਕੱਲੀ ਕੱਲੀ ਦੇ ਸੀਮਨ ਡਿਟੇਲ ਮਿਲ ਜਾਣੀ ਹੈ। ਮਤਲਬ ਸ਼ੌਂਕ ਆ ਵੀਰ ਨੂੰ ਕਾਫੀ ਟਾਈਮ ਤੋਂ। ਜਗ੍ਹਾ ਖੈਰ ਘਰਾਂ ਦੇ ਵਿੱਚ ਆ, ਉਹਦੇ ਕਰਕੇ ਇਸ ਥਾਂ ਦੇ ਉੱਤੇ ਪਸ਼ੂ ਬੰਨ੍ਹਦਾ ਵੀਰ। ਰੰਗ ਵੀ ਤੁਹਾਨੂੰ ਤਾਂ ਥੋੜਾ ਜਿਹਾ ਫਿੱਕਾ ਨਜ਼ਰ ਆਉਂਦਾ ਹੋਣਾ, ਕਿਉਂਕਿ ਇੱਥੇ ਬੱਧੇ ਹੋਏ ਪਸ਼ੂ ਹੈ, ਉਹਨਾਂ ਦੇ ਵਿੱਚੋਂ ਹੀ ਤੁਹਾਨੂੰ ਇਹ ਮੱਝ ਦਿਖਾ ਰਹੇ ਆ ਜਿਹਨੂੰ ਧੁੱਪ ਘੱਟ ਲੱਗਦੀ ਹੈ। ਬਸ ਕੋਈ ਨਹੀਂ, ਖੜੀ ਰਹਿਣ ਦਿਓ ਜੀ। ਹਵਾਨਾ ਤਾਂ ਕਰਮ ਵਾਲੀ ਦਾ ਐਵੇਂ ਹੀ ਦੇਖ ਲਓ ਪਹਿਲਾਂ ਤੁਸੀਂ। ਰੇਟ ਫੋਨ ਤੇ ਹੈ, ਪਰ ਹਵਾਨਾ ਬੜਾ ਚੰਗਾ ਇਸ ਟਾਈਮ, ਪਛਾਣ ਨੂੰ ਫੁੱਲ ਹਵਾਨਾ ਤੁਸੀਂ ਦੇਖੋ।
ਕੋਸ਼ਿਸ਼ ਕਰਦੇ ਆ ਤੋਰ ਕੇ ਦਿਖਾਉਣ ਦੀ, ਬਾਹਰ ਮੀਂਹ ਪਈ ਜਾਂਦਾ ਉਹਦੇ ਕਰਕੇ ਥੋੜਾ ਜਿਹਾ ਤਿਲਕਣ ਜ਼ਰੂਰ ਹੋ ਸਕਦਾ, ਪਰ ਕਿਉਂਕਿ ਤੋਰ ਕੇ ਦਿਖਾਉਣਾ ਪਸ਼ੂ ਨੂੰ ਜ਼ਰੂਰੀ ਹੈ, ਟਰਾਈ ਕਰਦੇ ਆ। ਨਹੀਂ ਤਾਂ ਤੁਸੀਂ ਹਵਾਨਾ ਐਵੇਂ ਦੇਖੋ, ਮੈਂ ਥੋੜਾ ਜ਼ੂਮ ਕਰਾਂ ਤਾਂ ਤੁਸੀਂ ਥਣਾਂ 'ਚ ਵਿੱਥੀ ਵੀ ਨੋਟ ਕਰ ਲਓ, ਕਿਉਂਕਿ ਬਾਹਰ ਜੇ ਕਈ ਵਾਰ ਨਾ ਸਹੀ ਤੁਰੀ ਤਾਂ ਜਿਹੜੇ ਵੀਰ ਨੇ ਪਸ਼ੂ ਖਰੀਦਣਾ ਨੂੰ ਸਮਝ ਹੋਵੇ। ਲਗਭਗ ਛੇ ਇੰਚ ਦੀ ਵਿੱਥੀ ਹੋਊਗੀ ਦੋਸਤੋ, ਅੱਧੇ ਫੁੱਟ ਤੋਂ ਜ਼ਿਆਦੇ ਅਗਲੇ ਤੋਂ ਪਿਛਲੇ ਥਣ ਦੇ ਵਿੱਚ। ਬਾਕੀ ਪਿਛਲੇ ਥਣਾਂ 'ਚ ਕਿੰਨੀ ਕੁ ਵਿੱਥੀ ਹੋ ਤੁਸੀਂ ਵੀਡੀਓ 'ਚ ਹੁਣ ਦੇਖ ਹੀ ਰਹੇ ਹੋ। ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆ ਇੱਕ ਵਾਰ। ਪੂਛ ਇਹਦੀ ਬਿਲਕੁਲ ਪਤਲੀ ਹੈ।
ਰੱਜ ਤੋਰੇ ਬਾਹਰ ਨੂੰ ਤੋਰ।
ਰੰਗ ਬਾਰੇ ਮੈਂ ਪਹਿਲਾਂ ਦੱਸਤਾ ਵੀ ਥੋੜਾ ਜਿਹਾ ਫਿੱਕਾ ਪੈ ਗਿਆ ਕਿਉਂਕਿ ਧੁੱਪ ਨਹੀਂ ਲੱਗਦੀ ਪਸ਼ੂਆਂ ਨੂੰ, ਛਾਵੇਂ ਖੜੇ ਰਹਿੰਦੇ ਆ। ਵੇਖਦੇ ਆ ਟਰਾਈ ਕਰਕੇ, ਜੇ ਸੋਹਣਾ ਤੁਰ ਪਈ ਤਾਂ ਵੀਡੀਓ ਦੇ ਵਿੱਚ ਤੁਹਾਨੂੰ ਦਿਖਾ ਦਿੰਦੇ ਆ। ਲੈ ਵੀ ਦੋਸਤੋ, ਥੋੜਾ ਆਪਾਂ ਜ਼ੂਮ ਕਰ ਲੈਂਦੇ ਆ, ਇਸ ਤਰੀਕੇ ਨਾਲ ਤੁਰਦੀ ਦੇਖੋ। ਸੋ ਦੋਸਤੋ ਇਸ ਤਰ੍ਹਾਂ ਦਾ ਇਹਦਾ ਢਾਂਚਾ ਹੈ। ਓਪਰੇ ਬੰਦੇ ਤੋਂ ਸੁਭਾਵਿਕ ਹੈ ਪਸ਼ੂ ਦਾ ਡਰਨਾ, ਨੈਚੁਰਲੀ ਪਸ਼ੂ ਡਰ ਸਕਦਾ ਹੁੰਦਾ। ਹਵਾਨੇ ਦੀ ਦੋਸਤੋ ਗੱਲ ਕੀਤੀ ਸੀ ਤਾਂ ਫੇਰ ਤੁਸੀਂ ਇੱਕ ਵਾਰ ਪਿਛਾਂਹ ਹਵਾਨਾ ਕਰਮ ਵਾਲੀ ਦਾ ਦੇਖਿਓ ਕਿੰਨਾ ਕੁ ਉੱਤੋਂ ਤੱਕ ਇਹਨੇ ਕੱਢਿਆ। ਬਾਕੀ ਪੈਰਾਂ ਦੀ ਡਾਇਰੈਕਸ਼ਨ ਇਸ ਤਰ੍ਹਾਂ ਦੀ ਹੈਗੀ ਹੈ ਇਹਦੀ। ਸੋ ਅੱਜ ਦੀ ਵੀਡੀਓ ਦੇ ਵਿੱਚ ਇੱਕ ਹੀ ਮੱਝ ਤੁਹਾਨੂੰ ਦਿਖਾਉਣੀ ਸੀ, ਤਸੱਲੀ ਤੁਸੀਂ ਕਰਨੀ ਹੈ, ਨੰਬਰ ਬਾਈ ਦਾ ਸਕਰੀਨ ਉੱਤੇ ਹੈ। ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ।